ਨੰਗਲ ਟਰੱਕ ਸੋਸਾਇਟੀ ਦਾ ਵੱਡਾ ਧਮਾਕਾ, 75 ਲੱਖ ਦੇ ਗਬਨ ਦੇ ਇਲਜ਼ਾਮ, ਪੂਰੀ ਕਮੇਟੀ ਮੁਅੱਤਲ। ਕੀ ਇਹ ਹੈ ਇਮਾਨਦਾਰ ਸਰਕਾਰ ਦੀ ਇਮਾਨਦਾਰ ਕਮੇਟੀ? ਇਮਾਨਦਾਰੀ ਦੇ ਦਾਅਵੇ ਫੇਲ, ਤੇਲ ਪੰਪ ਤੋਂ 66 ਲੱਖ ਗਾਇਬ, ਰਿਸ਼ਤੇਦਾਰਾਂ ਦੇ ਖਾਤਿਆਂ ਦੇ ਵਿੱਚ ਪਾਇਆ TDS ਦਾ ਪੈਸਾ। ਨੰਗਲ ਟਰੱਕ ਯੂਨੀਅਨ ਦਾ ਕੱਚਾ ਚਿੱਠਾ, ਲੋਗਬੁੱਕ ਫਰਜ਼ੀ, ਖਰਚੇ ਫਰਜ਼ੀ, ਜਨਤਾ ਦਾ ਪੈਸਾ ਕਿੱਥੇ ਗਿਆ? ਕੀ ਨੰਗਲ ਟਰੱਕ ਸੋਸਾਇਟੀ ਘਪਲੇ ਲਈ ਸਿਆਸੀ ਸਰਪ੍ਰਸਤ ਜ਼ਿੰਮੇਵਾਰ ਹੈ? ਸਵਾਲ ਇਹ ਹੈ ਕਿ 9 ਮਹੀਨੇ ਤੱਕ ਆਡਿਟ ਰਿਪੋਰਟ ਕਿਸ ਨੇ ਦਬਾ ਕੇ ਰੱਖੀ? ਪੂਰੀ ਰਿਪੋਰਟ ਦੇਖਣ ਲਈ ਵੇਖੋ ਪੰਜਾਬ ਟੀਵੀ ਪ੍ਰਾਈਮ। ਨਮਸਕਾਰ, ਵੇਖ ਰਹੇ ਹੋ ਤੁਸੀਂ ਪੰਜਾਬ ਟੀਵੀ ਪ੍ਰਾਈਮ। ਇਮਾਨਦਾਰੀ ਦਾ ਢਿੰਡੋਰਾ ਪਿੱਟਣ ਵਾਲੀ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲ ਗਈ ਹੈ। ਨੰਗਲ ਟਰੱਕ ਸੋਸਾਇਟੀ, ਜਿਸ ਨੂੰ ਇਮਾਨਦਾਰ ਕਮੇਟੀ ਹੋਣ ਦਾ ਸਰਟੀਫਿਕੇਟ ਦਿੱਤਾ ਗਿਆ ਸੀ, ਅੱਜ 75 ਲੱਖ ਤੋਂ ਵੱਧ ਦੇ ਗਬਨ ਦੇ ਇਲਜ਼ਾਮਾਂ ਹੇਠ ਹੈ। ਸਹਾਇਕ ਰਜਿਸਟਰਾਰ ਜਗਮੀਤ ਸਿੰਘ ਦੀ ਰਿਪੋਰਟ ਨੇ ਉਹ ਕੱਚਾ ਚਿੱਠਾ ਖੋਲਿਆ ਹੈ ਜਿਸ ਨੇ ਸੁਸਾਇਟੀ ਦੇ ਪ੍ਰਬੰਧਕਾਂ ਦੀ ਨੀਂਦ ਉਡਾ ਦਿੱਤੀ ਹੈ। ਅਸੀਂ ਪੁੱਛਾਂਗੇ ਸਵਾਲ ਕਿ ਜੇ ਰਿਪੋਰਟ ਤਿਆਰ ਸੀ ਤਾਂ 9 ਮਹੀਨੇ ਤੱਕ ਇਸ ਨੂੰ ਦਬਾ ਕੇ ਕੌਣ ਬੈਠਾ ਰਿਹਾ? ਹੁਣ ਗੱਲ ਕਰਦੇ ਹਾਂ ਥੋੜੀ ਡਿਟੇਲ ਦੇ ਵਿੱਚ। ਸੁਸਾਇਟੀ ਦੇ ਪੰਪ ਤੋਂ ਸਿੱਧਾ 66,20,961 ਰੁਪਏ ਦੀ ਰਕਮ ਗਾਇਬ ਹੈ। ਇੰਨਾ ਹੀ ਨਹੀਂ, 8,82,000 ਰੁਪਏ ਫੁੱਟਕਲ ਖਰਚਿਆਂ ਦੇ ਨਾਂ ਤੇ ਡਕਾਰ ਲਏ ਗਏ। ਕੀ ਇਹ ਪੈਸਾ ਜਨਤਾ ਦੀ ਸੇਵਾ ਲਈ ਸੀ ਜਾਂ ਕਮੇਟੀ ਦੇ ਐਸ਼ ਪ੍ਰਸਤੀ ਲਈ? ਹਰ ਮਹੀਨੇ 18,000 ਰੁਪਏ ਬਿਜ਼ਨਸ ਪ੍ਰਮੋਸ਼ਨ ਦੇ ਨਾਂ ਤੇ ਕਢਵਾਏ ਗਏ। ਜੁਲਾਈ 2024 ਤੋਂ ਅਗਸਤ 2025 ਤੱਕ 2,52,000 ਰੁਪਏ ਖਰਚ ਕਰ ਦਿੱਤੇ ਗਏ, ਪਰ ਰਿਕਾਰਡ ਦੇ ਵਿੱਚ ਕੋਈ ਰਸੀਦ ਨਹੀਂ ਹੈ, ਨਾ ਹੀ ਕੋਈ ਵਾਊਚਰ। ਇਮਾਨਦਾਰੀ ਦੀਆਂ ਗੱਲਾਂ ਕਰਨ ਵਾਲਿਓ, ਇਹ ਕਿਹੜਾ ਵਪਾਰ ਸੀ ਜਿਸ ਦਾ ਕੋਈ ਹਿਸਾਬ ਹੀ ਨਹੀਂ? ਗਰੀਬ ਮੈਂਬਰਾਂ ਦੇ ਹੱਕ ਉੱਤੇ ਡਾਕਾ ਮਾਰਿਆ ਗਿਆ। 1.29 ਕਰੋੜ ਦੇ TDS refund ਵਿੱਚੋਂ ਲੱਖਾਂ ਰੁਪਏ ਰੋਕ ਲਏ ਗਏ। ਹੈਰਾਨੀ ਦੀ ਗੱਲ ਇਹ ਹੈ ਕਿ ਪੈਸੇ ਮੈਂਬਰਾਂ ਨੇ ਆਪਣੇ ਖਾਤਿਆਂ ਦੀ ਬਜਾਏ ਰਿਸ਼ਤੇਦਾਰਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ। ਕੀ ਸੁਸਾਇਟੀ ਹੁਣ ਪਰਿਵਾਰਵਾਦ ਅਤੇ ਭ੍ਰਿਸ਼ਟਾਚਾਰ ਦਾ ਅੱਡਾ ਬਣ ਚੁੱਕੀ ਹੈ? ਸੁਸਾਇਟੀ ਦੀ ਇਨੋਵਾ ਕਾਰ ਉੱਤੇ 2,30,000 ਰੁਪਏ ਖਰਚੇ ਗਏ, ਪਰ ਜਦੋਂ ਜਾਂਚ ਹੋਈ ਤਾਂ ਫਾਸਟੈਗ ਦੇ ਟੋਲ ਕੱਟਣ ਦੀ ਲੋਕੇਸ਼ਨ ਕੁਝ ਹੋਰ ਸੀ ਅਤੇ ਲੋਗਬੁੱਕ ਵਿੱਚ ਐਂਟਰੀਆਂ ਕੁਝ ਹੋਰ। ਕਾਗਜ਼ੀ ਘੋੜੇ ਦੌੜਾ ਕੇ ਜਨਤਾ ਦੀ ਮਿਹਨਤ ਦੀ ਕਮਾਈ ਨੂੰ ਚੂਨਾ ਲਾਇਆ ਗਿਆ ਹੈ। ਇਹ ਇੱਕ ਬਹੁਤ ਹੀ ਅਹਿਮ ਪਹਿਲੂ ਹੈ। ਜਦੋਂ ਇਲਾਕੇ ਦੇ ਟਰੱਕ ਆਪਰੇਟਰ ਪਹਿਲਾਂ ਹੀ ਰੌਲਾ ਪਾ ਰਹੇ ਸਨ ਤਾਂ ਹਲਕਾ ਵਿਧਾਇਕ ਦੀ ਚੁੱਪ ਕਈ ਸਵਾਲ ਖੜੇ ਕਰਦੀ ਹੈ। ਵਿਧਾਇਕ ਸਾਹਿਬ, ਨੰਗਲ ਦੇ ਟਰੱਕ ਆਪਰੇਟਰ ਪਿਛਲੇ ਕਈ ਮਹੀਨਿਆਂ ਤੋਂ ਚੀਕ-ਚੀਕ ਕੇ ਕਹਿ ਰਹੇ ਸਨ ਕਿ ਸੁਸਾਇਟੀ ਦੇ ਵਿੱਚ ਧਾਂਦਲੀ ਹੋ ਰਹੀ ਹੈ। ਤੁਸੀਂ ਉਹਨਾਂ ਦੀ ਆਵਾਜ਼ ਸੁਣਨ ਦੀ ਬਜਾਏ ਇਸ ਇਮਾਨਦਾਰ ਕਮੇਟੀ ਨੂੰ ਪਨਾਹ ਕਿਉਂ ਦਿੱਤੀ? ਕੀ ਇਹ ਸੱਚ ਨਹੀਂ ਕਿ ਇਸ ਕਮੇਟੀ ਦੇ ਅਹੁਦੇਦਾਰ ਤੁਹਾਡੇ ਕਰੀਬੀ ਹਨ? ਕੀ ਇਹੀ ਕਾਰਨ ਸੀ ਕਿ ਆਪਰੇਟਰਾਂ ਦੇ ਵਿਰੋਧ ਦੇ ਬਾਵਜੂਦ ਵੀ ਜਾਂਚ ਰਿਪੋਰਟ ਨੂੰ 9 ਮਹੀਨੇ ਤੱਕ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਗਿਆ? ਤੁਸੀਂ ਹਲਕੇ ਦੇ ਨੁਮਾਇੰਦੇ ਹੋ। ਜੇ ਤੁਹਾਡੇ ਹਲਕੇ ਦੀ ਸਭ ਤੋਂ ਵੱਡੀ ਸੁਸਾਇਟੀ ਦੇ ਵਿੱਚ 75 ਲੱਖ ਰੁਪਏ ਦਾ ਗਬਨ ਹੁੰਦਾ ਹੈ ਤਾਂ ਕੀ ਤੁਸੀਂ ਇਸ ਦੀ ਨੈਤਿਕ ਜ਼ਿੰਮੇਵਾਰੀ ਲੈਂਦੇ ਹੋ? ਹੁਣ ਤੁਸੀਂ ਆਪਰੇਟਰਾਂ ਨੂੰ ਕੀ ਜਵਾਬ ਦਿਓਗੇ? ਤੁਹਾਡੀ ਸਰਕਾਰ ਬਦਲਾਅ ਤੇ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦਾ ਦਾਅਵਾ ਕਰਦੀ ਹੈ। ਕੀ ਰਿਸ਼ਤੇਦਾਰਾਂ ਦੇ ਖਾਤਿਆਂ ਦੇ ਵਿੱਚ TDS ਦਾ ਪੈਸਾ ਪਾਉਣਾ ਹੀ ਬਦਲਾਅ ਹੈ, ਜਿਸ ਦਾ ਵਾਅਦਾ ਤੁਸੀਂ ਲੋਕਾਂ ਨਾਲ ਕੀਤਾ ਸੀ? ਕੀ ਤੁਸੀਂ ਹੁਣ ਭਰੋਸਾ ਦਿਵਾਉਂਦੇ ਹੋ ਕਿ ਇਸ ਘਪਲੇ ਦੇ ਦੋਸ਼ੀਆਂ ਨੂੰ ਜੇਲ੍ਹ ਭੇਜਿਆ ਜਾਵੇਗਾ ਜਾਂ ਫਿਰ ਸਿਰਫ ਕਮੇਟੀ ਭੰਗ ਕਰਕੇ ਮਾਮਲੇ ਨੂੰ ਰਫਾ ਦਫਾ ਕਰ ਦਿੱਤਾ ਜਾਵੇਗਾ?
ਹੁਣ ਵਿਧਾਇਕ ਹਰਜੋਤ ਬੈਂਸ ਸਾਹਿਬ ਤੋਂ ਟਰੱਕ ਆਪਰੇਟਰ ਪੁੱਛ ਰਹੇ ਹਨ ਕਿ ਸੁਸਾਇਟੀ ਦੇ ਮੈਂਬਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਸੀ, ਉਦੋਂ ਉਹਨਾਂ ਨੇ ਅੱਖਾਂ ਕਿਉਂ ਮੀਟ ਲਈਆਂ? ਆਪਰੇਟਰ ਲੰਬੇ ਸਮੇਂ ਤੋਂ ਇਨਸਾਫ ਦੀ ਗੁਹਾਰ ਲਗਾ ਰਹੇ ਸਨ, ਪਰ ਸ਼ਾਇਦ ਸੱਤਾ ਦੇ ਨਸ਼ੇ ਦੇ ਵਿੱਚ ਉਹਨਾਂ ਦੇ ਨਾਰੇ ਵਿਧਾਇਕ ਦੀ ਦਹਿਲੀਜ਼ ਪਾਰ ਨਹੀਂ ਕਰ ਸਕੇ। ਜਦੋਂ ਆਡਿਟ ਰਿਪੋਰਟ 31 ਮਾਰਚ 2025 ਤੱਕ ਦੇ ਅੰਕੜੇ ਸਾਫ਼ ਕਰ ਰਹੀ ਸੀ, ਤਾਂ ਇਸ ਰਿਪੋਰਟ ਨੂੰ ਅਮਲ ਵਿੱਚ ਲਿਆਉਣ ਲਈ 9 ਮਹੀਨੇ ਦਾ ਲੰਬਾ ਸਮਾਂ ਕਿਉਂ ਲੱਗਿਆ? ਕੀ ਸਿਆਸੀ ਦਬਾਅ ਹੇਠ ਜਾਂਚ ਨੂੰ ਰੋਕਿਆ ਗਿਆ ਸੀ? ਬਿਨਾਂ ਦਸਤਖਤ ਅਤੇ ਬਿਨਾਂ ਬਿੱਲ ਦੇ ਹਜ਼ਾਰਾਂ ਰੁਪਏ ਦੀ ਅਦਾਇਗੀ ਕਿਸ ਦੇ ਇਸ਼ਾਰੇ ਤੇ ਕੀਤੀ ਗਈ? 75 ਲੱਖ ਤੋਂ ਵੱਧ ਦਾ ਗਬਨ ਸਾਬਤ ਹੋ ਚੁੱਕਾ ਹੈ। ਕੀ ਪ੍ਰਸ਼ਾਸਨ ਸਿਰਫ ਮੁਅੱਤਲੀ ਤੱਕ ਸੀਮਤ ਰਹੇਗਾ ਜਾਂ ਦੋਸ਼ੀਆਂ ਦੀ ਨਿੱਜੀ ਜਾਇਦਾਦਾਂ ਕੁਰਕ ਕਰਕੇ ਪੈਸੇ ਦੀ ਵਸੂਲੀ ਕੀਤੀ ਜਾਵੇਗੀ? ਵਿੱਤੀ ਬੇਨਿਯਮੀਆਂ ਅਤੇ ਰਿਕਾਰਡ ਨਾਲ ਛੇੜਛਾੜ ਇੱਕ ਅਪਰਾਧਿਕ ਮਾਮਲਾ ਹੈ। ਕੀ ਵਿਭਾਗ ਵੱਲੋਂ ਇਸ ਕਮੇਟੀ ਦੇ ਖਿਲਾਫ ਧੋਖਾਧੜੀ ਦੀ FIR ਦਰਜ ਕਰਵਾਈ ਜਾ ਰਹੀ ਹੈ? ਇਹ ਸਿਰਫ 75 ਲੱਖ ਦੇ ਅੰਕੜਿਆਂ ਦੀ ਖੇਡ ਨਹੀਂ ਹੈ। ਇਹ ਉਹਨਾਂ ਸੈਂਕੜੇ ਟਰੱਕ ਆਪਰੇਟਰਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜੋ ਦਿਨ ਰਾਤ ਸੜਕਾਂ ਉੱਤੇ ਗੱਡੀਆਂ ਦੌੜਾਉਂਦੇ ਹਨ। ਜਦੋਂ ਇਹ ਲੋਕ ਸਿਸਟਮ ਉੱਤੇ ਭਰੋਸਾ ਕਰਕੇ ਆਪਣੀ ਕਮਾਈ ਸੁਸਾਇਟੀ ਨੂੰ ਦਿੰਦੇ ਹਨ, ਤਾਂ ਬਦਲੇ ਦੇ ਵਿੱਚ ਇਹਨਾਂ ਨੂੰ ਮਿਲਦਾ ਹੈ ਧੋਖਾ ਅਤੇ ਗਬਨ। ਦੇਖਣਾ ਹੋਵੇਗਾ ਕਿ ਸਰਕਾਰ ਹੁਣ ਇਹਨਾਂ ਮਿਹਨਤਕਸ਼ ਲੋਕਾਂ ਨੂੰ ਇਨਸਾਫ ਦਿਵਾਉਂਦੀ ਹੈ ਜਾਂ ਫਿਰ ਭ੍ਰਿਸ਼ਟਾਚਾਰ ਦੀ ਇਹ ਗੱਡੀ ਐਵੇਂ ਹੀ ਚੱਲਦੀ ਰਹੇਗੀ। ਹੁਣ 15 ਦਿਨ ਦਾ ਸਮਾਂ ਦਿੱਤਾ ਗਿਆ ਹੈ ਜਵਾਬ ਦੇਣ ਲਈ, ਪਰ ਸਵਾਲ ਇਹ ਹੈ ਕਿ ਕੀ ਸਿਸਟਮ ਦੇ ਘੁਣ ਸਜ਼ਾ ਪਾਉਣਗੇ ਜਾਂ ਫਿਰ ਰਾਜਨੀਤਿਕ ਸਰਪ੍ਰਸਤੀ ਹੇਠ ਮਾਮਲਾ ਠੰਡੇ ਬਸਤੇ ਵਿੱਚ ਪੈ ਜਾਵੇਗਾ। ਅਸੀਂ ਰੱਖਾਂਗੇ ਪਲ ਪਲ ਦੀ ਨਜ਼ਰ। ਦੇਖਦੇ ਰਹੋ Punjab TV Prime.
ਤੁਹਾਡੇ ਕੀ ਵਿਚਾਰ ਹੈ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਤੁਸੀਂ ਸਾਨੂੰ ਇੰਨੀ ਗੱਲ ਪੁੱਛ ਰਹੇ। ਬਾਕੀ ਇਹ ਗਬਨ ਇੰਨਾ ਨਹੀਂ ਹੈ ਜਿੰਨਾ ਇਹ ਦੱਸ ਰਹੇ, ਕਿਉਂਕਿ ਇਹ ਇੰਨੇ ਪੈਸੇ ਤਾਂ ਸਾਡੇ ਪੰਪ ਤੇ ਜਿਹੜਾ ਡੀਜ਼ਲ ਵਿਕਿਆ ਉਹਦੇ ਕਮਿਸ਼ਨ ਦੇ ਨਿਕਲ ਜਾਣੇ। ਸਾਡਾ ਜਿਹੜਾ ਗਬਨ ਹੈ ਉਹ ਘੱਟ ਤੋਂ ਘੱਟ 2 ਕਰੋੜ ਦੇ ਗੇੜ 'ਚ ਹੈ। ਪਰ ਮੰਤਰੀ ਜੀ ਨੇ ਵਧੀਆ ਕਾਰਵਾਈ ਕੀਤੀ, ਪਰ ਸਾਡਿਆਂ ਲੋਕਾਂ ਦੀਆਂ ਅੱਖਾਂ ਤੇ ਪਰਦਾ ਹੀ ਪਾਇਆ। ਹੁਣ ਅਸੀਂ ਮੰਤਰੀ ਜੀ ਨੂੰ ਇਹ ਅਪੀਲ ਕਰਦੇ ਵੀ ਇਹਦੀ ਪੂਰੀ ਜਾਂਚ ਹੋਣੀ ਚਾਹੀਦੀ। ਜਿਨ੍ਹਾਂ ਜਿਨ੍ਹਾਂ ਦੇ ਬੰਦਿਆਂ ਨੇ ਪੈਸੇ ਪਏ, ਉਹਨਾਂ ਤੋਂ ਪੈਸੇ ਲੈ ਕੇ ਪੈਸੇ ਸਾਡੀ ਸੁਸਾਇਟੀ ਵਿੱਚ ਜਮ੍ਹਾਂ ਕਰਾਉਣ, ਨਾ ਕਿ ਉਹ ਇਹਨਾਂ ਲੋਕਾਂ ਦੇ ਕੇਸ ਕਰਨ। ਕੇਸ ਕਰਕੇ ਸਾਨੂੰ ਪਤਾ ਜਿਸ ਤਰ੍ਹਾਂ ਪਹਿਲੇ ਹੋਇਆ, ਉਹਦਾ ਲੰਬਾ ਹੀ ਕੰਮ ਚਲੇ ਜਾਂਦਾ, ਪੈਸਾ ਨਹੀਂ ਮਿਲਦਾ। ਸੋ ਇਸ ਕਰਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੇਸ ਨਹੀਂ ਕਰਨੇ ਚਾਹੀਦੇ, ਸਾਡਾ ਪੈਸਾ ਸਾਨੂੰ ਦਿੱਤਾ ਜਾਵੇ ਜਿਹੜਾ ਸੁਸਾਇਟੀ ਦਾ, ਜਿਹੜਾ ਇਹਨਾਂ ਨੇ ਆਪਣਾ ਬੰਦਾ ਲਾਇਆ ਤੇ ਉਹਦੇ ਜੇ ਹੁਣ ਅੱਜ ਕਹਿਣ ਮੈਨੇਜਰ ਨੇ ਕੀਤਾ, ਉਹਨੇ ਕੀਤਾ, ਪਰ ਹੈ ਤਾਂ ਅੰਡਰ ਪ੍ਰਧਾਨ ਦੇ ਸੀ ਨਾ। ਸੋ ਇਸ ਕਰਕੇ ਇਹ ਬਾਈ ਜੀ ਘਾਟਾ ਜ਼ਿਆਦਾ ਹੈ, ਗਬਨ ਵੀ ਜ਼ਿਆਦਾ ਹੈ। ਸੋ ਇਹ ਤਾਂ ਸਾਡੀਆਂ ਲੋਕਾਂ ਦੇ ਅੱਖਾਂ ਤੇ ਇੱਕ ਪਰਦਾ ਪਾਇਆ।
ਤੁਹਾਨੂੰ ਲੱਗਦਾ ਨਹੀਂ ਹੈ ਕਿ ਆਡਿਟ ਕਦੋਂ ਦਾ ਹੋਇਆ ਤੇ ਜੋ ਨਤੀਜਾ ਬੜਾ ਲੇਟ ਨਿਕਲਿਆ, ਜੇ ਕਿਤੇ ਪਹਿਲਾਂ ਆ ਜਾਂਦਾ ਫੈਸਲਾ?
ਦੇਖੋ, ਅੱਜ ਤੋਂ 7-8 ਮਹੀਨੇ ਪਹਿਲਾਂ ਪੰਪ ਦਾ ਆਡਿਟ ਹੋਇਆ। ਜੇ ਕਾਰਵਾਈ ਹੋ ਸਕਦਾ ਉਸ ਵੇਲੇ ਹੋ ਜਾਣੀ, ਤਾਂ ਇਹ ਹੋ ਸਕਦਾ ਪੈਸੇ ਘੱਟ ਨਿਕਲਦੇ। ਇਹਨਾਂ ਨੇ ਵੀ ਸ਼ੁਰੂ ਕਰ ਦਿੱਤਾ, ਜਦੋਂ ਆਰਡਰ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਕਿ ਕਾਰਵਾਈ ਤਾਂ ਕੋਈ ਨਹੀਂ ਹੋਈ। ਸੋ ਅੱਜ ਇਹ ਜਿਹੜਾ ਇੰਨਾ ਪੈਸਾ ਗਬਨ ਦਾ ਹੋਇਆ, ਹੋ ਸਕਦਾ ਜਦ ਤੋਂ 5-7 ਮਹੀਨੇ ਪਹਿਲਾਂ ਕਾਰਵਾਈ ਹੁੰਦੀ, ਇਹ ਕੰਮ ਨਾ ਹੁੰਦਾ।
ਜਿਹੜੇ ਟਰੱਕ ਆਪਰੇਟਰ ਹੈ, ਉਹਨਾਂ 'ਚ ਕਿਤੇ ਨਾ ਕਿਤੇ ਥੋੜਾ ਹੋਇਆ ਕਿ ਪੈਸਾ ਉਹਨਾਂ ਦਾ ਗਾਇਬ ਹੋ ਗਿਆ, ਮਨ 'ਚ ਡਰ ਵੀ ਹੈ ਉਹਨਾਂ ਦਾ ਕੁਛ, ਜਾਂ ਕਿਵੇਂ ਦੇਖਦੇ ਹੋ?
ਦੇਖੋ, ਡਰ ਤਾਂ ਐਡੀ ਬੜੀ ਗੱਲ ਆ ਕਿ ਸਾਡਾ ਡੀਜ਼ਲ ਪੰਪ ਕਿੱਡਾ ਬੜਾ ਅਦਾਰਾ ਸੀ, ਅੱਜ ਉਸ ਡੀਜ਼ਲ ਪੰਪ ਤੇ ਕਿਸੇ ਟਰੱਕ ਮਾਲਕ ਨੂੰ ਡੀਜ਼ਲ ਨਹੀਂ ਪੈ ਰਿਹਾ। ਜਿਹੜੀ ਗੱਡੀ ਇੱਕ ਨਗਦਾਂ ਦੀ ਵਿਕਦੀ, ਉਹਦਾ ਡੀਜ਼ਲ ਨਗਦ ਲਿਆਂਦੇ, ਉਹੀ ਕੰਮ ਚੱਲਦਾ। ਜਿਹੜਾ ਸਾਡਾ ਉੱਥੇ ਕਰੋੜਾਂ ਰੁਪਏ ਦਾ ਸਰਕਲ, ਮੰਨ ਲਓ 20 ਟੈਂਕੀਆਂ ਦਾ ਸਰਕਲ ਸੀ, ਅੱਜ ਉਹ ਪੰਪ ਤੇ ਨਹੀਂ ਹੈ। ਸੋ ਲੋਕਾਂ ਨੂੰ ਤਾਂ ਉਹਦਾ ਘਾਟਾ ਹੀ ਪਿਆ ਜੀ। ਬਾਕੀ ਅੱਜ ਮੰਤਰੀ ਜੀ ਨੂੰ ਜਿਹੜਾ ਸਾਡਾ ਟਰੱਕ ਯੂਨੀਅਨ ਦਾ ਇੰਨਾ ਮੋਹ ਜਾਗਿਆ, ਜੇ ਇਦਾਂ ਦੀ ਗੱਲ ਹੋਵੇ ਤਾਂ ਸਾਡੀ ਸੋਸਾਇਟੀ ਤੇ ਸਰਕਾਰ ਵੱਲੋਂ ਕੇਸ ਚੱਲ ਰਿਹਾ ਸੋਸਾਇਟੀ ਭੰਗ ਕਰਨ ਦਾ, ਉਹਨੂੰ ਵਾਪਸ ਲੈ ਲੈਣ, ਆਪੇ ਹਿਤੈਸ਼ੀ ਹੋ ਗਏ ਸਾਡੇ ਉਹ। ਸੋ ਇਸ ਕਰਕੇ ਮੰਤਰੀ ਜੀ ਨੂੰ ਚਾਹੀਦਾ ਇਹ ਹੁਣ ਪੂਰੀ ਇਹਦੀ ਨਿਰਵਿਘਨਤਾ ਨਾਲ ਪੂਰੀ ਇਨਕੁਆਇਰੀ ਕਰਨ ਜੀ। ਸਿਰ ਤੇ ਸਾਡੇ ਲੋਕਾਂ ਦੇ ਟੱਪਿਆ, ਵੈਸੇ ਸਰਕਾਰ ਦੇ ਸਿਰ ਤੋਂ ਨਹੀਂ ਟੱਪਿਆ, ਇਹ ਤਾਂ ਸਾਡਾ ਆਪਣਾ ਪ੍ਰਾਈਵੇਟ ਅਦਾਰਾ ਹੈ। ਸੋ ਇਸ ਕਰਕੇ ਇਹ ਲੋਕਾਂ ਨੂੰ ਮੁਸ਼ਕਲ ਹੋਈ ਹੈ, ਨਾ ਕਿ ਸਰਕਾਰਾਂ ਨੂੰ ਜਾਂ ਇਹਨਾਂ ਪ੍ਰਧਾਨਾਂ ਨੂੰ ਕੋਈ ਮੁਸ਼ਕਲ ਨਹੀਂ ਹੈ।
ਅਚਾਨਕ ਐਡਾ ਬੜਾ ਕਦਮ ਚੁੱਕ ਲਿਆ?
ਯੂਨੀਅਨ ਜਿਹੜੀ ਨਿਲੰਬਿਤ ਹੋਈ ਹੈ, ਇਹ ਕੱਲ ਸ਼ਾਮ ਨੂੰ ਪ੍ਰੈਸ ਦੇ ਮੀਡੀਅਮ ਰਾਹੀਂ ਸਾਨੂੰ ਪਤਾ ਲੱਗਿਆ ਹੈ। ਅੱਜ ਸਾਨੂੰ ਇਹ ਨੋਟਿਸ ਦਿੱਤੇ ਗਏ ਆ, ਜਿਹਦੇ ਵਿੱਚ ਯੂਨੀਅਨ ਨੂੰ ਸਸਪੈਂਡ ਕੀਤਾ ਗਿਆ ਹੈ। ਸਸਪੈਂਡ ਕਾਰਨ ਅੱਜ ਦੇ ਤਕਰੀਬਨ 11 ਮਹੀਨੇ ਪਹਿਲਾਂ ਮੈਂ AR, inspector, DR ਤੇ JR ਤੱਕ, ਜੁਆਇੰਟ ਰਜਿਸਟਰਾਰ ਤੱਕ ਕੰਪਲੇਂਟ ਕੀਤੀ ਸੀਗੀ ਕਿ ਮੈਨੂੰ ਜਿਹੜਾ ਹੈਗਾ ਇਸ ਯੂਨੀਅਨ ਦੇ ਅੰਦਰ ਸਾਡੀ ਕਮੇਟੀ ਨੂੰ ਕੁਝ ਗੜਬੜ ਲੱਗ ਰਹੀ, ਕਿਤੇ ਨਾ ਕਿਤੇ ਪਾਸੇ ਪੈਸਾ ਲੈਣ ਦੇਣ ਠੀਕ ਨਹੀਂ ਹੋ ਰਿਹਾ, ਵੀ ਇਹਦੀ ਉੱਚ ਸਤਰੀਏ ਜਾਂਚ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਇਹ ਕੰਪਲੇਂਟ ਕਰਨ ਵਾਲਾ ਵੀ ਅਸੀਂ ਹੋਈ ਤੇ ਹੁਣ ਜਿਹੜੀ ਇਹ 10 ਮਹੀਨੇ ਬਾਅਦ ਜਾਂਚ ਹੋ ਕੇ ਆਈ ਹੈ, ਉਹਦੇ ਆਰੋਪੀ ਵੀ ਅਸੀਂ ਹੋਈ ਹੈ। ਕਹਿਣ ਦਾ ਮਤਲਬ ਇਹ ਹੋ ਗਿਆ ਵੀ ਜੇ ਇਹ ਜਾਂਚ ਨੂੰ ਅਸੀਂ ਕਰਨ ਨੂੰ ਨਾ ਕਹਿੰਦੇ ਤਾਂ ਫਿਰ ਇਹ ਕੋਈ ਗਬਨ ਨਹੀਂ ਸੀਗਾ, ਇਹ ਬਿਲਕੁਲ ਠੀਕ ਸੀਗਾ, ਜਿੱਦਾਂ ਪਹਿਲੇ ਚੱਲਦੇ ਆ ਉੱਦਾਂ ਹੀ ਅੱਜ ਚੱਲ ਰਿਹਾ, ਇਹ ਚੱਲਦਾ ਰਹਿਣਾ ਸੀਗਾ। ਲੇਕਿਨ ਜੇ ਅਸੀਂ ਇਹਨੂੰ ਉਜਾਗਰ ਕਰ ਲਿਆ ਵੀ ਨਹੀਂ, ਜੋ ਵੀ ਇਹਦੇ ਰਿਲੇਟਡ ਲੋਕ ਨੇ, ਇਹ ਗਬਨ ਨੂੰ ਬਾਹਰ ਲਿਆਈਏ, ਤਾਂ ਸਾਨੂੰ ਹੀ ਇਹਦੇ ਵਿੱਚ ਟੰਗ ਦਿੱਤਾ ਗਿਆ, ਸਾਨੂੰ ਹੀ ਸਸਪੈਂਡ ਕਰ ਦਿੱਤਾ ਗਿਆ ਹੈ। ਮੈਂ ਤੁਹਾਨੂੰ ਖਾਸ ਕਰ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਜਾਂਚ ਹੈ ਪੰਪ ਦੇ ਵਿਸ਼ੇ 'ਚ ਕੀਤੀ ਗਈ ਕਿ ਪੰਪ ਦੇ ਉੱਪਰ ਕੁਝ ਪੈਸਾ ਜਿਹੜਾ ਕੈਸ਼ 'ਚ ਆਉਂਦਾ, ਉਹ ਅਕਾਊਂਟ 'ਚ ਜਮ੍ਹਾਂ ਨਹੀਂ ਕਰਵਾਇਆ ਗਿਆ ਟਾਈਮ ਟੂ ਟਾਈਮ, ਇਸ ਕਰਕੇ ਬਹੁਤ ਬੜਾ ਘਟਾਲਾ ਬਣ ਗਿਆ। ਮੈਂ ਆਪਣੇ ਕਮੇਟੀ ਦੇ ਨਾਲ ਨਾਲ ਇਹ ਵੀ ਪੁੱਛਣਾ ਚਾਹੁੰਦਾ ਜਿਨ੍ਹਾਂ ਨੇ ਇਹ ਜਾਂਚ ਕੀਤੀ ਹੈ ਕਿ ਕਿਆ ਇਕੱਲੀ ਕਮੇਟੀ ਹੀ ਪੰਪ ਨੂੰ ਪੂਰਾ ਸਭ ਕੁਝ ਦੇਖਦੀ ਸੀਗੀ? ਇਹ ਤੋਂ ਇਲਾਵਾ ਉੱਥੇ ਪੰਪ ਮੈਨੇਜਰ, ਉਹਦੇ ਨਾਲ ਅਕਾਊਂਟ ਬਣਾਉਣੇ ਵਾਲਾ ਤੇ ਕੁਝ ਸਟਾਫ ਵੀ ਹੁੰਦਾ ਹੈ। ਦੂਸਰਾ, ਉਹ ਰਿਪੋਰਟ ਕਰਦੇ ਆ ਟਰੱਕ ਯੂਨੀਅਨ nangal ਨੂੰ। ਇੱਥੇ ਮੈਨੇਜਰ ਹੈ, ਕੈਸ਼ੀਅਰ ਹੈ ਜੋ ਲੈਣ ਦੇਣ ਕਰਦਾ ਤੇ ਉਹਦੇ ਨਾਲ ਵੀ ਸਟਾਫ ਹੈ।
ਉਹਦੇ ਬਾਅਦ ਉਹ ਰਿਪੋਰਟ ਕਰਕੇ ਸਾਨੂੰ ਦੱਸਦੇ ਆ। ਅਗਰ ਇਹ ਪਹਿਲੇ ਹੀ ਮਹੀਨੇ ਜਦੋਂ ਇਹ ਉਹਨਾਂ ਕੋਈ ਨਾ ਕੋਈ ਗਬਨ ਕੀਤਾ ਜਾਂ ਪੈਸੇ ਜਮ੍ਹਾਂ ਨਹੀਂ ਹੋਏ, ਉਸੇ ਵੇਲੇ ਸਾਨੂੰ ਰਿਪੋਰਟ ਕਰਦੇ ਕਿ ਪ੍ਰਧਾਨ ਜੀ, ਆਹ ਪੈਸਾ ਘੱਟ ਜਮ੍ਹਾਂ ਹੋਇਆ ਹੈ, ਇਹਦਾ ਦੱਸੋ ਅਸੀਂ ਕਿਆ ਕਰਨਾ ਹੈ, ਕਿੱਦਾਂ ਰਿਕਵਰੀ ਕਰਨੀ ਹੈ, ਉਸ ਨੂੰ ਨੱਥ ਪਾਈ ਜਾ ਸਕਦੀ। ਇਹ ਸਾਲ ਸਵਾ ਸਾਲ ਕਿਉਂ ਉਡੀਕਿਆ ਗਿਆ? ਕਿਉਂ ਇਹ ਐਡਾ ਬੜਾ ਘੁਟਾਲਾ ਬਣ ਦਿੱਤਾ ਗਿਆ? ਇਸੇ ਕਰਕੇ ਮੈਂ ਕੰਪਲੇਂਟ ਕੀਤੀ ਸੀਗੀ। ਲੇਕਿਨ ਕੰਪਲੇਂਟ ਦਾ ਨਤੀਜਾ ਕੀ ਆਇਆ? ਇਹਦਾ ਗੁਨੇਗਾਰ ਹੀ ਮੈਂਬਰ ਕਮੇਟੀ ਪ੍ਰਧਾਨ ਨੂੰ ਬਣਾ ਦਿੱਤਾ ਗਿਆ ਹੈ ਕਿ ਤੁਸੀਂ ਧਿਆਨ ਨਹੀਂ ਤਾਂ ਤੁਹਾਡੀ ਢਿੱਲੀ ਕਾਰਵਾਈ ਰਹੀ। ਠੀਕ ਹੈ, ਕੋਈ ਬਾਤ ਨਹੀਂ, ਸਾਡੀ ਇਹ ਢਿੱਲੀ ਕਾਰਵਾਈ ਹੈ, ਸਾਨੂੰ ਸਸਪੈਂਡ ਕਰਤਾ, ਕੋਈ ਦਿੱਕਤ ਨਹੀਂ, ਉਹਨਾਂ ਦਾ ਹੁਕਮ ਸਿਰ ਮੱਥੇ। ਲੇਕਿਨ ਜੋ ਪ੍ਰਧਾਨ ਦੇ ਨਾਲ ਇੱਥੇ ਇੰਸਪੈਕਟਰ, ਆਡੀਟਰ ਸੰਭਾਲਦੇ ਆ ਸੁਸਾਇਟੀ ਨੂੰ, ਹਰ ਸਾਲ ਜਿਹੜੇ ਦੇਖ ਰੇਖ ਕਰਦੇ ਆ, ਕਿਆ ਉਹਨਾਂ ਦਾ ਕੋਈ ਜ਼ਿੰਮੇਵਾਰੀ ਨਹੀਂ ਹੈ? ਉਹਨਾਂ ਦੇ ਨਾਲ ਜਿਹੜੇ ਉੱਥੇ ਮੈਨੇਜਰ, ਕੈਸ਼ੀਅਰ ਕੰਮ ਕਰਦੇ, ਇੱਥੇ ਮੈਨੇਜਰ, ਕੈਸ਼ੀਅਰ ਜਿੰਨਾ ਸਟਾਫ ਕੰਮ ਕਰਦਾ, ਕਿਆ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ? ਇੱਕ ਪ੍ਰਧਾਨ ਪੂਰੀ ਯੂਨੀਅਨ ਦੇ ਸਾਰੇ ਅਕਾਊਂਟ ਹਰ ਰੋਜ਼ ਨਹੀਂ ਦੇਖ ਸਕਦਾ, ਉਹਦੇ ਵਾਸਤੇ ਹੀ ਸਟਾਫ ਰੱਖਿਆ ਗਿਆ ਹੈ, ਉਹਦੇ ਵਾਸਤੇ ਹੀ ਸੁਸਾਇਟੀ ਨੇ ਇੰਸਪੈਕਟਰ ਲਗਾਏ ਗਏ ਹੈ। ਅਗਰ ਜਿਨ੍ਹਾਂ ਇੰਸਪੈਕਟਰਾਂ ਦੇ ਉੱਪਰ ਮੈਂ ਉਹਦੇ ਨਾਲ ਹੀ ਕੰਪਲੇਂਟ ਕੀਤੀ ਸੀਗੀ, ਜਿਹੜੇ ਮੇਰੇ ਸਾਈਨ ਤੋਂ ਬਿਨਾਂ ਪੈਸੇ ਟ੍ਰਾਂਸਫਰ ਹੋਏ ਸੀਗੇ, ਉਹ ਪੈਸੇ ਜਿਹੜੇ ਟ੍ਰਾਂਸਫਰ ਹੋਏ ਸੀਗੇ ਜੈਰਾਮ ਪੰਪ ਨੂੰ ਜਾ ਕੇ ਟ੍ਰਾਂਸਫਰ ਹੋਏ ਸੀਗੇ, ਉਹਨਾਂ ਦਾ ਹੀ ਰਿਲੇਟਿਵ ਇੰਸਪੈਕਟਰ ਹੈ, ਉਸੇ ਇੰਸਪੈਕਟਰ ਦੇ ਟਾਈਮ 'ਚ ਇਹ ਗਬਨ ਹੋਇਆ ਕਰਦਾ। ਅੱਜ ਉਹੀ ਇੰਸਪੈਕਟਰ ਨੂੰ ਪ੍ਰਬੰਧਕ ਲਾਤਾ। ਇਹ
ਉਸ ਪੰਪ ਤੇ ਦੇਣੇ ਸੀ ਪੈਸੇ ਜਿਹੜੇ ਦਿੱਤੇ ਗਏ ਉਸ ਟਾਈਮ ਦਿੱਤੇ
ਅੱਜ ਤੱਕ ਉਹ ਕਲੀਅਰ ਨਹੀਂ ਹੋਇਆ ਨਾ, ਕੋਈ ਕਲੀਅਰ ਨਹੀਂ ਹੋਇਆ।
ਦੇਣੇ ਤੇ ਨਹੀਂ ਦੇਣੇ ਤੇ ਇਹ ਤਾਂ ਕੋਈ
ਡੀਐਸਪੀ ਸਾਹਿਬ ਕੋਲ ਮੈਂ ਕੰਪਲੇਂਟ ਕੀਤੀ ਸੀਗੀ, ਉਹ ਕੰਪਲੇਂਟ ਦਾ ਕੋਈ ਰਿਜ਼ਲਟ ਅੱਜ ਤੱਕ ਨਹੀਂ ਹੈ। ਨਾ ਉਹਦੀ ਫ੍ਰੀਕੁਐਂਸੀ ਜਾਂਚ ਹੋਈ, ਨਾ ਜਿਹੜੇ ਬੈਂਕ ਦੇ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਉਹ ਪਾਸ ਕੀਤੇ ਪੈਸੇ ਮੇਰੇ ਸਾਈਨ ਤੋਂ ਬਿਨਾਂ, ਨਾ ਉਹਨਾਂ ਦਾ ਕੁਝ ਵੀ ਬਣਿਆ। ਅੱਜ ਤੱਕ ਉਹ ਸਾਰਾ ਕੁਝ ਅਧੂਰਾ ਪਿਆ ਹੈ।
ਜਿੰਨੀ ਕੁ ਰਕਮ ਦੀ ਤੁਸੀਂ ਗੱਲ ਕਰ ਰਹੇ ਹੋ, ਲਗਭਗ ਕਿੰਨੀ ਕੁ ਰਕਮ ਬਣਦੀ ਹੈ?
ਇਹ ਰਕਮ ਦਾ ਜਿਹੜਾ ਸਾਨੂੰ ਭੇਜਿਆ ਗਿਆ ਹੈ, 66 ਲੱਖ ਰੁਪਏ ਦੀ ਰਕਮ ਹੈ, ਠੀਕ ਹੈ ਜੀ, ਜਿਹੜੀ ਹੌਲੀ ਹੌਲੀ ਕਰਕੇ ਸਾਲ ਸਵਾ ਸਾਲ 'ਚ ਇਹ ਗੜਬੜ ਹੋਈ ਹੈ, ਜਿਹੜੀ ਕਿ ਕੈਸ਼ ਦੇ ਮਾਧਿਅਮ ਰਾਹੀਂ ਨਹੀਂ ਜਮ੍ਹਾਂ ਕਰਾਈ। ਦੂਜਾ ਬੜਾ ਵਿਸ਼ਾ ਹੈ ਕਿ ਪੰਪ ਨੂੰ 1.25 ਕਰੋੜ ਰੁਪਇਆ ਜ਼ਿਆਦਾ ਭੇਜਿਆ ਗਿਆ। ਦੇਖੋ, ਅਸੀਂ ਕਮੇਟੀ ਬੈਠੀ ਹੈ, ਸਾਡੇ ਕੋਲ ਪੰਪ ਆ ਸਕਦਾ, ਤੇਲ ਦੀ ਲੋੜ ਹੈ ਕਿ ਸਾਈਨ ਕਰਾ ਦੇ, ਚੈੱਕ ਨਾਲ ਪੈਸਾ ਚਲਾ ਜਾਂਦਾ। ਉਹ ਜ਼ਿਆਦਾ ਭੇਜਣ ਦੀ ਨੌਬਤ ਕਿਉਂ ਆਈ? ਅਗਰ ਉਹ ਜ਼ਿਆਦਾ ਨਹੀਂ ਭੇਜਿਆ ਹੁੰਦਾ ਤਾਂ ਉੱਥੇ ਉਹ ਘੁਟਾਲਾ ਨਾ ਹੁੰਦਾ। ਜੇ ਉਹ ਜ਼ਿਆਦਾ ਭੇਜਿਆ ਏ, ਫਿਰ ਉਹਦੇ ਬਾਅਦ ਟਰੱਕਾਂ ਨੂੰ ਉੱਥੇ ਉਧਾਰ ਤੇਲ ਪਾਇਆ ਜਾਂਦਾ ਤਾ। ਉਧਾਰ ਤੇਲ ਦੀ ਕਟਿੰਗ 4 ਮਹੀਨੇ ਬਾਅਦ ਜਦੋਂ ਪੇਮੈਂਟ ਆਉਂਦੀ ਸੀ, ਉਹ 4 ਮਹੀਨੇ ਬਾਅਦ ਪੈਸਾ ਕੱਟ ਕਰਨ ਤੇ ਬਾਅਦ ਇੱਥੇ ਯੂਨੀਅਨ ਚ ਆਉਂਦਾ ਸੀਗਾ, ਫਿਰ ਉਹ ਜਮ੍ਹਾਂ ਕਿਉਂ ਨਹੀਂ ਹੋਇਆ? ਉਹ ਕਟਿੰਗ ਕਰਨ ਵਾਲੇ ਬੰਦੇ ਨੇ ਕਿਆ ਸਹੀ ਕਟਿੰਗ ਨਹੀਂ ਕੀਤੀ? ਔਰ ਅਗਰ ਨਹੀਂ ਕੀਤੀ, ਜਦੋਂ ਉੱਥੋਂ ਤੇਲ ਪਾਇਆ ਵਾ ਤਾਂ ਕਿਆ ਉੱਥੋਂ ਰਿਪੋਰਟ ਸਹੀ ਨਹੀਂ ਭੇਜੀ ਗਈ ਇੱਥੇ? ਇਹ ਸਾਰਾ ਜਿਹੜਾ ਵਿਸ਼ਾ ਸੀਗਾ।
ਬਾਈ ਜੀ, ਜਿਹੜਾ ਪੰਪ ਦਾ ਮੈਨੇਜਰ ਹੈ ਉਹ ਕਦੋਂ ਤੋਂ ਕੰਮ ਕਰ ਰਿਹਾ ਉੱਥੇ?
ਜਿਹੜਾ ਪੰਪ ਦਾ ਮੈਨੇਜਰ ਆ, ਤਕਰੀਬਨ 1.5-2 ਸਾਲ ਪਹਿਲਾਂ ਹੀ ਰੱਖਿਆ ਗਿਆ, ਠੀਕ ਹੈ ਜੀ। ਇਹੀ ਮੈਨੇਜਰ ਸਾਹਿਬ ਜਿਹੜੇ ਹੈਗੇ ਇੱਥੇ ਦੇ, ਇਹਨਾਂ ਦੇ ਥਰੂ ਹੀ ਰੱਖਿਆ ਗਿਆ ਬਾਈ। ਇਹਨਾਂ ਨੇ ਉਹਨਾਂ ਦੀ ਜਾਂਚ ਪੜਤਾਲ ਕਰਕੇ ਰੱਖਿਆ, ਉਹਦੇ ਮਤਾ ਪਵਾਇਆ ਗਿਆ, ਠੀਕ ਹੈ ਜੀ। ਅਗਰ ਉਹ ਕੋਈ ਗੜਬੜ ਕਰ ਰਿਹਾ ਤਾਂ ਮੇਰਾ ਕਹਿਣ ਦਾ ਮਕਸਦ ਉਹੀ ਹੈ, ਤਾਂ ਉਸੇ ਵੇਲੇ ਉਹਨੂੰ ਉਸ ਚੀਜ਼ 'ਚ ਲੈਣਾ ਚਾਹੀਦਾ ਤਾ। ਅੱਜ ਦੀ ਜਿਹੜੀ ਗੱਲ ਹੈ ਵੀ ਅਸੀਂ ਇਸ ਚੀਜ਼ ਦੇ ਤੁਹਾਡੇ ਨਾਲ ਬੈਠੇ ਆ, ਕੋਈ ਗੱਲ ਨਹੀਂ, ਸਾਨੂੰ ਸਸਪੈਂਡ ਕੀਤਾ, 15 ਦਾ ਟਾਈਮ ਤਾਂ ਅਸੀਂ ਦੇ ਦਿੰਦੇ। ਇਹਦੇ ਉਲਟ ਸਾਨੂੰ ਕਮੇਟੀ ਨੂੰ ਪਹਿਲੇ ਕਿਉਂ ਨਹੀਂ ਦੱਸਿਆ ਗਿਆ ਕਾਰਨ ਬਤਾਓ ਨੋਟਿਸ ਵੀ ਆਹ ਤੁਹਾਡਾ 66 ਲੱਖ ਰੁਪਏ ਦਾ ਗਬਨ? ਦੇਖੋ, ਇਹ ਗਬਨ ਕਿਹਾ ਗਿਆ, ਲੇਕਿਨ ਇਹ ਨਹੀਂ ਦੱਸਿਆ ਗਿਆ ਕਿਹਦੇ ਕੋਲ ਹੈ ਪੈਸੇ। ਇਹ ਕੱਲ ਤਾਂ ਫਿਰ ਉੱਥੇ ਰੁਕ ਗਈ। ਪਹਿਲੇ ਇਹ ਦੱਸਣ ਵਾਸਤੇ 10 ਮਹੀਨੇ ਲੱਗ ਗਏ, ਹੁਣ 10 ਮਹੀਨੇ ਅਗਲੇ ਇਹ ਦੱਸਣ ਲੱਗ ਜਾਣ ਵੀ ਹੈ ਕਿਹਦੇ ਕੋਲ ਹੈ, ਫਿਰ ਕੋਰਟ ਕੇਸ ਕਰਦੇ ਰਹੋ। ਅੱਜ ਦੱਸਿਆ ਜਾਣਾ ਚਾਹੀਦਾ ਸੀਗਾ ਵੀ ਆਹ ਪੈਸਾ ਫਲਾਣੇ ਫਲਾਣੇ ਬੰਦੇ ਕੋਲ ਹੈ, ਤੁਸੀਂ ਰਿਪੋਰਟ ਕਰੋ, ਜਾਂ ਸਾਨੂੰ ਮੌਕਾ ਦੇਣਾ ਚਾਹੀਦਾ ਤਾਂ ਵੀ ਪ੍ਰਧਾਨ ਜੀ ਇਹ ਲਿਖਤੀ ਆਂਦਾ ਵੀ ਤੁਹਾਡੇ ਕੋਲ ਕਮੇਟੀ ਕੋਲ 15 ਦਿਨ ਦਾ ਜਾਂ ਮਹੀਨੇ ਦਾ ਟਾਈਮ ਹੈ, ਤੁਸੀਂ ਜਿੰਨਾ ਵੀ ਪੈਸਾ ਇਹ ਗਬਨ ਹੋਇਆ ਹੈ ਇਹਦੀ ਰਿਕਵਰੀ ਕਰਕੇ ਦਿਓ, ਨਾ ਹੋਣ ਦੀ ਸੂਰਤ ਵਿੱਚ ਤੁਹਾਨੂੰ ਸਸਪੈਂਡ ਕਰ ਦਿੱਤਾ ਜਾਊਗਾ।
ਤੁਸੀਂ ਕੰਪਲੇਂਟ ਕਦੋਂ ਕੀਤੀ, ਕਿੰਨੇ ਮਹੀਨੇ ਕੀਤੀ, ਕਿਹਦੇ ਕੋਲ ਕੀਤੀ ਤਾਂ ਰਿਜ਼ਲਟ ਕੀ ਰਿਹਾ,
ਮੈਂ ਜਿਹੜੀਆਂ ਕੰਪਲੇਂਟਾਂ ਕੀਤੀਆਂ ਸਰ, ਇਹ ਮੈਂ ਤੁਹਾਨੂੰ ਦੱਸਣ ਲੱਗਿਆ।
ਕਿਹਦੇ ਖਿਲਾਫ ਕੀਤੀ?
ਜਿਹੜੀ ਮੈਂ ਡੀਐਸਪੀ ਸਾਹਿਬ ਕੋਲ ਕੀਤੀ, ਉਹਦੇ 'ਚ ਮੈਂ ਅਮਰਜੀਤ ਸਿੰਘ ਮੈਨੇਜਰ, ਹਰਜਿੰਦਰ ਸਿੰਘ ਜਿੰਦੂ ਕੈਸ਼ੀਅਰ, ਜਿਹੜੇ ਉਹ ਸਾਈਨ ਮਿਸਮੈਚ ਵਾਲਾ ਕੇਸ ਸੀਗਾ, ਤੇ ਜਿਹੜਾ ਇਹ ਆਪਣਾ ਪੰਪ ਦਾ ਹੈਗਾ, ਇਹ ਮੈਂ ਸਹਾਇਕ ਰਜਿਸਟਰਾਰ, AR ਸਾਹਿਬ, DR ਸਾਹਿਬ, ਜੁਆਇੰਟ ਰਜਿਸਟਰਾਰ ਤੱਕ ਇਹ ਕੰਪਲੇਂਟ ਕੀਤੀ ਹੋਈ ਹੈ ਵੀ ਜਿਹੜਾ ਇੱਥੇ ਹੈ ਪੰਪ ਤੇ ਕੁਝ ਗੜਬੜ ਹੋਈ ਹੈ, ਇਹ ਸਟਾਫ ਦੇ ਵਿੱਚ ਮਿਲ ਕੇ ਇਹਦੀ ਉੱਚ ਸਤਰੀ ਜਾਂਚ ਕਰਕੇ ਇਹਨੂੰ ਪੈਸੇ ਨੂੰ ਕੱਢਿਆ ਜਾਵੇ। ਇਹ ਪੈਸਾ ਕੱਢਣ ਦੀ ਬਜਾਏ ਕਮੇਟੀ ਦੇ ਉੱਪਰ ਆਰੋਪ ਲਾ ਕੇ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਹਦੇ ਵਿਸ਼ੇ 'ਚ ਮੈਂ ਦੂਜੀ ਗੱਲ ਹੈ ਕਿ ਹੁਣ ਥੋੜੇ ਦਿਨ ਪਹਿਲਾਂ ਹੀ, ਕਿਉਂ ਗੱਲਾਂ ਹੁਣ ਕਈ ਚੱਲਣੀਆਂ, ਇਹਦੇ ਵਿੱਚ ਕਈ ਕੁਝ ਲਿਖਿਆ ਹੈ ਵੀ ਤੁਸੀਂ ਜੀ ਉਹ ਕਲੋਕ ਵੰਡ ਦਿੱਤੇ ਲੋਕਾਂ ਨੂੰ। ਪਹਿਲੀ ਵਾਰ ਕਿਸੇ ਪ੍ਰਧਾਨ ਨੇ ਲੋਕਾਂ ਨੂੰ ਦੀਵਾਲੀ ਦਾ ਗਿਫਟ ਦਿੱਤਾ। ਅਸੀਂ ਲੋਕਾਂ ਨੂੰ ਕਲੋਕ ਵੰਡੇ। ਜੇ ਉਹ ਕਹਿਣਗੇ ਵੀ ਤੁਸੀਂ ਪੈਸੇ ਭਰਨੇ ਆ, ਕੋਈ ਗੱਲ ਨਹੀਂ, ਸਾਤੇ ਗਲਤੀ ਹੋਈ, ਅਸੀਂ ਭਰਾਂਗੇ। ਹੁਣ ਲੋਕਾਂ ਤੇ ਮੈਂ ਕਲੋਕ ਨਹੀਂ ਮੰਗ ਸਕਦਾ ਵੀ ਉਹ ਕਲੋਕ ਲਿਆ ਕੇ ਦਿਓ ਜੀ ਮੈਨੂੰ ਵਾਪਸ, ਇੰਸਪੈਕਟਰ ਸਾਹਿਬ ਕਹਿ ਰਹੇ ਜਮ੍ਹਾਂ ਕਰਾਣੇ ਪੈਣੇ।
ਤੇ ਪ੍ਰਧਾਨ ਜੀ, ਕੀ ਕਾਰਨ ਲੱਗਦਾ ਕਿਉਂਕਿ
ਸਰ, ਸੁਸਾਇਟੀ ਦੇ ਮੈਂਬਰ ਹੋਣ ਦੇ ਨਾਤੇ ਅਸੀਂ ਇੱਥੇ ਕੰਮਕਾਰ ਕਰ ਰਹੇ ਹਾਂ। ਜੋ ਵੀ ਆਰੋਪ ਲੱਗੇ ਆ, ਕੱਲ੍ਹ ਸਾਨੂੰ ਸਰਕਾਰੀ ਸੇਵਾਵਾਂ ਦੇ ਅਫਸਰ ਸਾਹਿਬਾਨਾਂ ਨੇ ਆ ਕੇ ਦੱਸਿਆ ਕਿ ਕਮੇਟੀ ਨੂੰ ਮੁਅੱਤਲ ਕੀਤਾ ਗਿਆ ਤੇ ਅਸੀਂ ਹੋਈ ਜਿਹੜੇ ਸਰਕਾਰੀ ਸੇਵਾਵਾਂ ਦੇ ਅਫਸਰ ਸਾਹਿਬਾਨਾਂ ਨੂੰ ਦੱਸਿਆ ਸੀਗਾ 8-10 ਮਹੀਨੇ ਪਹਿਲਾਂ ਵੀ ਇੱਥੇ ਗਬਨ ਹੋ ਗਿਆ, ਇਹਦੀ ਜਾਂਚ ਕੀਤੀ ਜਾਵੇ। ਅਸੀਂ ਉਹਨਾਂ ਨੂੰ ਰਿਪੋਰਟ ਕੀਤੀ ਹੈ, ਜਿਹੜੇ ਵੀ ਗਬਨ ਦੇ ਕੀਤਾ ਜਿਨ੍ਹਾਂ ਨੇ ਵੀ, ਉਹਨਾਂ ਨੂੰ ਸਜ਼ਾ ਦਵਾਈ ਜਾਵੇ। ਉਹਨਾਂ ਦਾ ਜਿਹੜਾ 8-10 ਮਹੀਨੇ ਪ੍ਰੋਸੈਸ ਚੱਲਿਆ, ਉਸ ਦੇ ਵਿੱਚ ਉਹਨਾਂ ਨੇ ਉਹਨਾਂ 'ਤੇ ਕਿਆ ਆਰੋਪ ਲਾਏ ਹੈ ਤੇ ਸਾਨੂੰ ਕੁਛ ਵੀ ਨਹੀਂ ਦੱਸਿਆ। ਕੱਲ੍ਹ ਸਾਨੂੰ ਸਸਪੈਂਡ ਕਰ ਦਿੱਤਾ ਗਿਆ। ਜਿਹੜੇ ਅਸੀਂ ਤਾਂ ਮੰਤਰੀ ਸਾਹਿਬ 'ਤੇ ਵੀ ਤੇ ਸਰਕਾਰੀ ਸੇਵਾਵਾਂ ਦੇ ਅਫਸਰ ਸਾਹਿਬਾਨਾਂ 'ਤੇ ਵੀ ਇਹੀ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਗਬਨ ਕੀਤਾ, ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਅਸੀਂ ਤਾਂ ਆਪਣਾ ਮੈਂ ਤਾਂ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਜੀ ਵੀ ਜਿਹਨੇ ਗਬਨ ਕੀਤਾ ਵਾ, ਚਾਹੇ ਕੋਈ ਵੀ ਹੈਗਾ ਜੀ, ਉਹ ਤੋਂ ਪੈਸੇ ਭਰਵਾਏ ਜਾਣ ਤਾਂ ਕਿ ਸਾਡੀ ਕੋਆਪਰੇਟਿਵ ਸੁਸਾਇਟੀ ਹੈ, ਕੋਈ ਹੋਰ ਨਹੀਂ ਇਹ 'ਚ ਵੀ ਕਿਸੇ ਦਾ ਵੀ ਹੈਗਾ। ਜਿਹੜਾ ਕੰਮ ਕੋਈ ਵੀ ਚੱਲਦਾ, ਇਹ ਸਾਡਾ ਕੋਈ ਪਰਪਸ ਨਹੀਂ ਹੈ ਜੀ। ਨਾ ਸਾਨੂੰ ਡੀਜ਼ਲ ਨਾਪਣਾ ਆਉਂਦਾ, ਨਾ ਸਾਨੂੰ ਕੁਝ ਕਰਨਾ ਆਉਂਦਾ। ਅਸੀਂ ਤਾਂ ਚੈੱਕਾਂ 'ਤੇ ਸਾਈਨ ਕਰਨੇ ਜਾਣਦੇ।
ਚੈੱਕਾਂ ਤੇ ਅਸੀਂ ਜਿਹੜੇ BPCL ਨੂੰ ਪੇਮੈਂਟ ਜਾਂਦੀ, ਅਸੀਂ ਉਹ ਚੈੱਕਾਂ ਤੇ ਸਾਈਨ ਕੀਤੇ ਜਾਂ ਕੋਈ ਵੀ ਜੋ ਸਾਤੇ ਸਾਈਨ ਕਰਾਉਂਦੇ ਆ। ਜਦ ਇਹ ਕੰਮਕਾਰ ਇਹ ਨਹੀਂ ਦੇਖਣਾ, ਕੰਮ ਸਾਈਨ ਹੀ ਨਹੀਂ ਕਰਾਣੇ, ਤੇਲ ਦਾ ਇਹਨਾਂ ਨੂੰ ਪਤਾ, ਡਿੱਪਾਂ ਦਾ ਇਹਨਾਂ ਨੂੰ ਪਤਾ, ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਜੀ। ਕੈਸ਼ ਇਹ ਦੇਖਦੇ, ਕੈਸ਼ ਨਹੀਂ ਅਸੀਂ ਕਦੇ ਗਿਣ ਕੇ ਦੇਖਿਆ। ਜੋ ਸਾਨੂੰ ਇਹਨਾਂ ਨੇ ਉਹ ਤਾਂ ਹੁਣ ਬਾਅਦ ਚ ਪਤਾ ਲੱਗਿਆ ਜਦ ਇਹ ਮੰਗ ਚੱਲੀ ਹੈ। ਮੈਂ ਵੀ ਉਸ ਦਿਨ ਆਪਣਾ ਅਮਰਜੀਤ ਦੇ ਨਾਲ ਗਿਆ ਹੋਤਾ ਜਿੱਦਣ ਡਿਪਟੀ ਸਾਹਿਬ ਦੇ ਕੋਲੇ, ਉਹ ਤਾਂ ਮੈਨੂੰ ਹਰਜੋਤ ਬੈਂਸ ਜੀ ਨੇ ਵੀ ਮੈਨੂੰ ਇਹ ਆਸ਼ਵਾਸਨ ਦਿੱਤਾ, ਤਾਂ ਮੈਂ ਕਿਹਾ ਵੀ ਇੰਨਾ ਚਿਰ ਇਨਵੈਸਟੀਗੇਸ਼ਨ ਹੋ ਰਹੀ, ਤੁਸੀਂ ਚਾਹੇ ਸਾਡੇ ਮੈਨੇਜਰ ਹੈ ਚਾਹੇ ਸਾਡੇ ਦੂਜੇ ਕਲਰਕ ਹੈ, ਵੀ ਇਹਨਾਂ ਨੂੰ ਇੰਨਾ ਉਹਨਾਂ ਟਾਈਮ ਨਾਲ ਲਵਾਓ। ਪਰ ਫਿਰ ਵੀ ਉਸ ਟਾਈਮ ਤੇ ਮੰਤਰੀ ਸਾਹਿਬ ਨੇ ਵੀ ਕਿਹਾ ਕੋਈ ਨਹੀਂ, ਤੁਸੀਂ ਜਾਂਚ ਹੋ ਜਾਣ ਤੋਂ ਕੋਈ ਗੱਲ ਨਹੀਂ, ਠੀਕ ਹੈ। ਅਸੀਂ ਉਹਨਾਂ ਦਾ ਧੰਨਵਾਦ ਕੀਤਾ ਜੀ।